ਆ ਗਈ ਆ, ਦੱਸ 2 ਮਿੰਟ ਬਾਹਰ ਵੀ ਨਹੀਂ ਕਿਤੇ ਜਾਣ ਦਿੰਦੇ। ਵੇ, ਤੂੰ ਕੀ ਸਾਡੇ ਘਰ ਵਿੱਚ ਦਰੀਆਂ ਵਿਛਾ ਕੇ ਬੈਠਾ ਹੈ? ਉੱਠ, ਕੌਣ ਹੈ ਤੂੰ?
ਉਹ Galeeche ਵਾਲਾ, ਤੈਨੂੰ Galeeche ਵਿਖਾਉਣੇ ਸੀ।
ਅੱਛਾ, ਸਾਰੇ ਲੈ ਲਏ ਆ?
ਸਾਰੇ ਦੋ, ਲੈ।
ਤਿੰਨ। ਚੱਲ ਚੱਲ ਜਾ ਹੁਣ, ਲੈ ਲੈ ਸਾਰੇ, ਤਾਂ ਮੂੰਹ ਵੇਖਣ ਡਿਆ।
ਸਿਲੈਕਟ ਕਰਨ ਲਈ ਬੁਲਾਇਆ ਤੈਨੂੰ, ਕੀ ਕਰਨੀ?
ਅੱਛਾ, ਜੇ ਲੈਣੇ ਆ। ਪਹਿਲਾਂ ਨਹੀਂ ਦੱਸ ਸਕਦੇ ਹੁੰਦੇ? ਐਵੇਂ ਰੇਟ ਰੂਟ ਵੀ ਨਹੀਂ ਹੋਣਾ, ਉਹਨੇ ਕਿਹੜਾ ਪਹਿਲਾਂ ਹੀ ਔਖਾ ਬੋਲੀ ਜਾਣ ਡਈ। ਲੈ ਵੀਰਾ, ਤੂੰ ਕਸ਼ਮੀਰ ਵੱਲ ਦਾ ਨਾ, ਮੇਰੀ ਭੂਆ ਵੀ ਉੱਥੋਂ ਦੀ ਆ।
ਨਹੀਂ ਜੀ ਨਹੀਂ, ਮੈਂ ਤਾਂ ਲਖਨਊ ਸਾਈਡ ਦਾ।
ਆਹੋ ਆਹੋ, ਲਖਨਊ ਤੇ ਮੇਰੀ ਚਾਚੀ ਹੈਗੀ ਆ। ਲਖਨਊ ਉਹੀ ਬੇੜੀਆਂ ਵਾਲਾ ਬਾਜ਼ਾਰ ਹਨਾ, ਉੱਥੇ ਤੇ ਰਹਿੰਦਾ ਨਾ?
क्या बोल रहे हो जी, लखनऊ कोई बेड़िया वाला बाजार नहीं है।
ਵੇ ਅੱਖਾਂ ਕਿਉਂ ਮਾਰਨ ਡਿਆ?
अरे धूप पड़ रहा है आँखों में।
ਚੰਡ ਪਈ ਨਾ ਇੱਕ, ਤੇਰੀ ਧੁੱਪ ਧੁੱਪ ਸਾਰੀ ਬਾਹਰ ਨਿਕਲ ਜਾਣੀ ਹੈ। ਜਿਹੜਾ ਕੰਮ ਹੈਗਾ ਉਹ ਵਿਖਾ। ਕੱਟ ਐ ਬਰੋ ਤੇ ਪਾਏ ਜਿਵੇਂ ਬੜਾ ਸਲਮਾਨ ਖਾਨ ਹੁੰਦਾ ਹੈ। ਚੱਲ।
अरे ये हमारा स्टाइल है, सलमान खान कब करा लिया?
ਵਿਆਹ ਹੋਇਆ ਤੇਰਾ?
नहीं।
ਹੋਣਾ ਵੀ ਨਹੀਂ, ਜਿਸ ਤਰ੍ਹਾਂ ਤੇਰੀ ਸ਼ਕਲ ਹੈ। ਠੀਕ ਹੈ ਨਾ? ਰੇਟ ਰੂਟ ਦੱਸ ਸਾਰਿਆਂ ਦਾ।
अरे उठोगे तभी बताएंगे।
ਲੈ, ਆਕੜ ਵੇਖ ਮਾਰਨ ਡਿਆ, ਜਿਵੇਂ ਬਾਦਸ਼ਾਹ ਫਿਲਮ ਦਾ ਸਲਮਾਨ ਖਾਨ ਹੁੰਦਾ ਹੈ।
अरे बादशाह फिल्म में कब सलमान खान आ गया?
ਨਾਲੇ ਫੁੱਲ ਕਿਸ ਤਰ੍ਹਾਂ ਦੇ ਪਾਏ ਆ? ਚਿੱਟੇ ਫੁੱਲ ਤੇ ਕਾਲੀ ਕਿਨਾਰੀ। ਕਿਹੜਾ ਕਾਰੀਗਰ ਲਾਇਆ ਤੂੰ ਇਹ ਬਣਾਉਣ ਵਾਸਤੇ? ਹੈਂ? ਚੱਲ ਕੋਈ ਗੱਲ ਨਹੀਂ, ਫੇਰ ਵੀ ਮੈਂ ਲੈ ਲੂੰਗੀ, ਮੈਂ ਮਾਨ ਨਹੀਂ ਤੋੜਦੀ। ਆ ਵੇ, ਕਾਲਾ ਹੀ ਰੰਗ ਪੂਰਾ ਪਾਤਾ। ਭਰਾ, ਸਾਡਾ ਤੇ ਕੁੱਤਾ ਵੀ ਕਾਲੇ ਰੰਗ ਦਾ, ਇੱਥੇ ਬੈਠਾ ਤੇ ਨਜ਼ਰ ਵੀ ਨਹੀਂ ਆਉਣਾ ਹੈਗਾ। ਹੋਰ ਵਿਖਾ, ਬਿਸਕੁਟੀ ਕਲਰ। ਸਾਡੇ ਨਿਆਣੇ ਇੰਨੇ ਬਿਸਕੁਟ ਖਾਂਦੇ ਆ, ਇੱਥੇ ਡਿੱਗ ਕੇ ਤੇ ਬਿਸਕੁਟ ਲੱਭਾਂਗੇ ਕਿ ਮੈਟ ਸਾਫ਼ ਕਰਾਂਗੇ? ਇੱਧਰ ਆ ਵੇ, ਆਹ ਰੰਗ ਦੇ ਫੁੱਲ ਕਿਤੇ ਵੇਖੇ ਆ? ਦੱਸ, ਵੇਖੇ ਕਿਤੇ ਇਹ ਰੰਗ ਦੇ ਫੁੱਲ?
ਨੋ।
ਆਪਣੇ ਕੋਲ ਹੀ ਬਣਾਈ ਜਾਣੀਆਂ ਚੀਜ਼ਾਂ, ਫੇਰ ਕਹਿਣਾ ਲੋਕ ਲਾਂਭੇ ਦਿੰਦੇ ਆ। ਨਾਂ ਕੀ ਤੇਰਾ? ਨਾਂ ਦੱਸ।
हरी जोगिंदर महेंद्र सिंह प्रसाद जी नाम हमारा।
ਹੋ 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 ਹੋ। ਨਾਮ ਵੇਖ ਕਿੱਡਾ ਵੱਡਾ ਚੱਕਿਆ, ਜਿਵੇਂ ਬਾਹੂਬਲੀ ਦਾ ਭਰਾ ਹੁੰਦਾ ਹੈ। ਵੇ ਤੇਰੇ ਦਾਦੇ ਪੜਦਾਦੇ, ਤੇਰੇ ਪਿਓ ਦਾ ਨਾਂ ਨਹੀਂ ਪੁੱਛਿਆ, ਤੇਰੇ ਕੱਲੇ ਦਾ ਨਾਂ ਪੁੱਛਿਆ ਸੀ।
ये हमारा ही नाम है।
ਲੈ, ਫੀਲਿੰਗਾਂ ਤੇਰੇ ਮਾਂ ਪਿਓ ਨੇ ਚੰਗੀਆਂ ਹੀ ਰਾਜੇ ਵਾਲੀਆਂ ਚੱਕੀਆਂ ਐ।
ये देखो जी, सबसे बेस्ट है।
ਵੇ ਘਟਣ ਝਾੜ, ਸਾਡੇ ਤਾਂ ਪਹਿਲੇ ਸਫਾਈ ਗੁਣੇ ਤੇ ਲੜਾਈਆਂ ਪੈਂਦੀਆਂ। ਰੇਟ ਕਰ ਤੂੰ ਜਿਹੜਾ ਕਰਨਾ, ਤੈਨੂੰ ਮੈਂ ਦੱਸਾਂ। ਆਹ ਵੀ ਸ਼ਾਹੀ ਰੁੜੀ ਹੈ।
का?
ਆ ਸ਼ਾਹੀ ਰੁੜੀ ਹੈ।
अरे नहीं, डिजाइन है ये।
ਜਾਣ ਮੈਂ ਤੁਹਾਡੀ ਸਾਰੀ ਚਲਾਕੀਆਂ ਨੂੰ। ਸ਼ਾਹੀ ਰੁੜ ਗਈ ਹੋਣੀ ਹੈ, ਉਹਨੂੰ ਤੁਸੀਂ ਬਣਾਤਾ ਡਿਜ਼ਾਈਨ, ਹਨਾ? ਚੱਲ ਕੋਈ ਨਾ, ਮੈਂ ਨਹੀਂ ਤੈਨੂੰ ਕੁਝ ਕਹਿੰਦੀ, ਠੀਕ ਹੈ ਨਾ? ਨਹੀਂ ਤੇ ਮੈਂ ਇੱਕ ਚੀਜ਼ ਕਹਿ ਦਾਂ ਨਾ, ਸਾਰੀ ਮਹੱਲੇ ਵਾਲੀਆਂ ਮੇਰਾ ਕਹਿਣਾ ਮੰਨਦੀਆਂ ਐ। ਤੂੰ ਮੇਰੇ ਨਾਲ ਵਧੀਆ ਤਰੀਕੇ ਨਾਲ ਡੀਲ ਕਰਕੇ ਜਾ, ਸਾਰੇ ਮਹੱਲੇ ਵਾਲੀਆਂ ਤੇਰੇ ਤੋਂ ਆ ਮੈਟ ਲੈਣਗੀਆਂ। ਖਾਲੀ ਹੋ ਕੇ ਘਰ ਜਾਏਗਾ, ਮਤਲਬ ਪੈਸੇ ਲੈ ਕੇ ਜਾਏਗਾ। ਆ ਕਿੰਨੇ ਦਾ?
5500।
ਤੇ ਭਰਾ, ਮੈਨੂੰ ਤਾਂ ਪੰਜਾਬੀ ਨਹੀਂ ਕਦੇ ਸਕੂਲਾਂ ਸਮਝ ਆਈ, ਤੂੰ ਪਤਾ ਨਹੀਂ ਕਿਹੜੀ ਭਾਸ਼ਾ ਬੋਲਣ ਡਿਆ।
ये तो हमको भी नहीं पता 5500 कितना होता है।
जौन जो देता है हम ले लेते हैं।
ਅੱਛਾ, ਫਿਰ ਮੈਂ ਵੀ ਤੈਨੂੰ ਜਿੰਨੇ ਪੈਸੇ ਦਊਂਗੀ ਤੂੰ ਲੈ ਲੇਗਾ?
वो नोटवा गिनते हैं, पता लग जाता है।
ਤੁਸੀਂ ਇਹ ਤੇ ਵੇਖਣ ਡਏ ਹੋ, ਤੁਸੀਂ ਦੱਸ ਦਿਓ ਕਿੰਨੇ ਪੈਸੇ ਆ।
5500 ਕਹਿਣ ਡਿਆ ਵਾ।
5500 ਹੈ? 5500? ਉਹ ਜਾ ਭਰਾ, ਲੁੱਟ ਪਾਈ ਏ ਤੂੰ ਹੈ। 5500 ਇੱਥੇ ਦੋ, 500 ਫੜਾਓ, 500 ਫੜਾਓ।
500 में नहीं देंगे हम, 500 में ही फुलवा भी नहीं देंगे तुमको हम। तुम 500 में पूरा मांग रही हो।
ਓਏ, ਤੂੰ ਫੁਲਵਾ ਦੀ ਗੱਲ ਕਰਦਾ, ਸਾਰਾ ਜੁਲਵਾ ਲੈ ਕੇ ਹਟਾਂਗੇ ਤੇਰਾ ਮੈਂ ਦੱਸਾਂ। ਬੋਲਦੇ ਨਹੀਂ ਜੀ ਤੁਸੀਂ? ਗੇਟ ਬੰਦ ਕਰੋ, ਕਿਤਨਾ ਰੋਬ ਦਿਖਾਉਣ ਡਿਆ ਮੈਨੂੰ। 500 ਦੇਣਾ ਹੀ, ਨਹੀਂ ਤਾਂ ਮੈਂ ਗੇਟ ਢੋਣ ਲੱਗੀ, ਦੱਸ।
ए, धक्का कर रहे हो तुम।
ਧੱਕਾ? ਉਹ ਸਾਡਾ ਚੱਲਦਾ ਹੈ ਧੱਕਾ, ਅਸੀਂ ਤਾਂ ਕਰਦੇ।
आपका तक्का तुक्का हम नहीं जानते हैं, चलो हटो।
ਜੇ ਤੂੰ ਮੇਰੀ ਆਕੜ ਹਟ ਕੀਤੀ ਆ।
ਈਗੋ ਹਰਟ ਹੁੰਦੀ ਆ।
ਉਹੀ ਚਾਹ ਤੂੰ ਹੁਣ ਗੇਟ ਲੰਘ ਕੇ ਦਿਖਾ ਦੇ। ਹੁਣ ਸਾਰੇ ਮੈਟ ਮੈਂ ਇਹੀ ਇਸ ਤਰ੍ਹਾਂ ਹੀ ਲੈਣੇ ਆ।
अरे, खरीदने वाला बात करिए, हम लगा देते हैं रेट आपको। छोड़िए, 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 इसको छोड़िए।
ਅਜੇ ਤੂੰ ਮੇਰਾ ਦਬਕਾ ਹੀ ਸੁਣਿਆ ਆ। 500 ਲੈਣਾ ਕਿ ਨਹੀਂ ਲੈਣਾ? ਚਲ 500 ਲੈ, ਇੱਕ ਚਾਹ ਦਾ ਕੱਪ ਫ੍ਰੀ।
चाय का कप ले आइए, चाय के तो हम दीवाने हैं। फ्री दे देंगे, ले आइए, ले आइए, चाय ले आइए।
ਮੈਂ ਆਹ ਗੱਲ ਕੀਤੀ ਨਾ, ਤੂੰ ਤੇ ਮੇਰਾ ਭਰਾ ਨਿਕਲਿਆ। ਚੱਲ ਮੈਂ ਚਾਹ ਬਣਾ ਕੇ ਲੈਣੀ, ਦੋ ਮੈਟ ਤਿਆਰ ਰੱਖ, ਦੋ ਕੱਪ ਚਾਹ ਤੇਰੇ ਲਈ, ਚੱਲ। ਵੇ ਵੀਰੇ, ਖੰਡ ਘੱਟ ਪਾਣੀ ਕਿ ਵੱਧ? ਵੇ, ਵੇ ਭਾਈ, ਗੱਲ ਤੇ ਸੁਣ, ਵੇ ਗੱਲ ਤੇ ਸੁਣ। ਵੇ ਚਾਹ ਨਾਲ ਅਲਸੀ ਦੀ ਪਿੰਨੀਆਂ ਵੀ ਦੇ ਦੂੰਗੀ ਮੁੰਡਿਆ। ਵੇ 550 ਲੈ ਲਈ।
10 रुपए का चाय है मिलता है, 5000 का मैट लेके चूना लगा रही है हमको। पगले समझती है हमको।